ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਵਿਧਾਨ ਸਭਾ 'ਚ?
ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ ਪੰਜਾਬ ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ ਪੰਜਾਬ ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।
ਡੈਮ ਸੇਫਟੀ ਐਕਟ ਦੀ ਗੱਲ ਕੀਤੀ ਜਾ ਰਹੀ ਹੈ, ਬਾਜਵਾ ਸਾਹਿਬ, ਡੈਮ ਸੇਫਟੀ।
ਅੰਦਰ ਦੱਸਾਂਗੇ ਤੁਹਾਨੂੰ, ਅੰਦਰ।
एक हिंदी में, एक हिंदी में। सर, क्या कुछ स्टैंड रहेगा अंदर असेंबली में स्पेशल सेशन बुलाया है?
देखो, हमारा स्टैंड शुरू के दिन से क्लियर है। ये शाह रग है पानी जो है पंजाब की, अग्रेरियन सूबा है हमारा। हमने अपना फ्यूचर बच्चों का कॉम्प्रोमाइज नहीं करना। हमारे पास एक भी तुपका पानी का नहीं है जो हम किसी और स्टेट को दे पाए। जो कुछ दे दिया सो दे दिया। आगे हमारे लिए हमने कुछ ऐसा प्रोग्राम तय करना है जिसके साथ हम पंजाब के फ्यूचर को सेव कर पाएं।
ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਵਿਧਾਨ ਸਭਾ 'ਚ?
ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ ਪੰਜਾਬ ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ ਪੰਜਾਬ ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।
ਡੈਮ ਸੇਫਟੀ ਐਕਟ ਦੀ ਗੱਲ ਕੀਤੀ ਜਾ ਰਹੀ ਹੈ, ਬਾਜਵਾ ਸਾਹਿਬ, ਡੈਮ ਸੇਫਟੀ।
ਅੰਦਰ ਦੱਸਾਂਗੇ ਤੁਹਾਨੂੰ, ਅੰਦਰ।
एक हिंदी में, एक हिंदी में। सर, क्या कुछ स्टैंड रहेगा अंदर असेंबली में स्पेशल सेशन बुलाया है?
देखो, हमारा स्टैंड शुरू के दिन से क्लियर है। ये शाह रग है पानी जो है पंजाब की, अग्रेरियन सूबा है हमारा। हमने अपना फ्यूचर बच्चों का कॉम्प्रोमाइज नहीं करना। हमारे पास एक भी तुपका पानी का नहीं है जो हम किसी और स्टेट को दे पाए। जो कुछ दे दिया सो दे दिया। आगे हमारे लिए हमने कुछ ऐसा प्रोग्राम तय करना है जिसके साथ हम पंजाब के फ्यूचर को सेव कर पाएं।